ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਦੀ ਖਬਰਾਂ ਵਿੱਚ ਆਪ ਨੂੰ ਜਾਣੂ ਕਰਾਉਂਦੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਆਗੂ ਕੁਸ਼ਲਪਾਲ ਸਿੰਘ ਮਾਨ, ਜੋ ਅੰਮ੍ਰਿਤਸਰ ਅਨੰਦਪੁਰ ਸਾਹਿਬ ਤੋਂ ਐਮਪੀ ਚੋਣਾਂ ਲਈ ਚੁਣੇ ਗਏ ਨੇ, ਸੋ ਅੱਜ ਉਹ ਕੁਰਾਲੀ ਵਿਖੇ ਪਹੁੰਚੇ ਅਤੇ ਮੁਸਲਿਮ ਭਾਈਚਾਰੇ ਨਾਲ ਉਹਨਾਂ ਨੇ ਕੁਰਾਲੀ ਦੀ ਮਸਜਿਦ ਵਿਖੇ ਮੁਸਲਮਾਈ ਮੁਸਲਮਾਨ ਭਾਈਚਾਰੇ ਦਾ ਰੋਜ਼ਾ ਖੁਲਵਾਇਆ ਅਤੇ ਉਹਨਾਂ ਨਾਲ ਉਹਨਾਂ ਦੀ ਸਮੱਸਿਆਵਾਂ ਦੀ ਗੱਲਬਾਤ ਕੀਤੀ ਅਤੇ ਜਾਣਦੇ ਉਹਨਾਂ ਨੇ ਕੀ ਗੱਲਬਾਤ ਕੀਤੀ, ਮੁਸਲਮਾਨ ਭਾਈਚਾਰੇ ਦਾ ਕੀ ਵਿਚਾਰ ਨੇ ਅੱਜ ਤੇ ਕੀ ਉਹਨਾਂ ਦੀ ਸਮੱਸਿਆਵਾਂ ਸੀ ਜੋ ਹੱਲ ਕੀਤੀਆਂ ਗਈਆਂ ਨੇ। ਗੱਲਬਾਤ ਕਰਦੇ ਹਾਂ ਕੁਸ਼ਲਪਾਲ ਸਿੰਘ ਮਾਨ ਜੀ ਨਾਲ।
ਸਰ, ਅੱਜ ਅ, ਕੁਸ਼ਲਪਾਲ ਸਿੰਘ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੈ, ਉਹ ਤੁਹਾਡੇ ਕੋਲ ਪਹੁੰਚੇ ਹੈ, ਤੁਹਾਡੀਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਅ, ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੀਟਿੰਗ ਬਾਰੇ?
जी, हमें बहुत अच्छा लगा कि कुशलपाल सिंह मान आज हमारे साथ इफ्तार की पार्टी में शरीक रहे और इन्होंने हमसे हमारी समस्या मालूम की। हमने इन्हें अपनी समस्या बताई और हमारी समस्या कोई बड़ी समस्या नहीं है। हमारी जो ईद की नमाज़ होती है, वो एक ईद की जगह में होती है और खुले में होनी चाहिए और हम यहाँ जामा मस्जिद में उसे अदा करते हैं। वो हमारी मजबूरी है कि हमारे पास कोई ऐसी जगह नहीं है जहाँ हम अपनी ईद की नमाज़ को अदा कर सकें। बस हमारी इन्होंने मांग पूछी, हमने वो कही कि हमें एक ईदगाह के लिए जगह चाहिए और अरबी मदरसे के लिए कोई जगह चाहिए।
ਮਾਨ ਸਾਹਿਬ, ਅੱਜ ਕੁਰਾਲੀ ਦੇ ਵਿੱਚ ਮੁਸਲਮਾਨ ਭਾਈਚਾਰੇ ਨਾਲ ਅ, ਮਿਲਣ ਪਹੁੰਚੇ ਹੋ ਜੀ, ਜਾਣਕਾਰੀ ਦੇਣਗੇ ਜੀ ਸਰ?
ਅੱਜ ਜੀ ਇਹਨਾਂ ਨੇ ਅਸੀਂ ਇਹਨਾਂ ਦੇ ਇੱਥੇ ਮਸਜਿਦ ਵਿੱਚ ਆਏ ਹੈਗੇ ਆ, ਇਹਨਾਂ ਦੇ ਰੋਜ਼ਾ ਖੁਲਵਾਇਆ ਹੈਗਾ ਤੇ ਇਹਨਾਂ ਨੂੰ ਇਹਨਾਂ ਦੇ ਮੁਬਾਰਕਬਾਦ ਦਿੱਤੀ ਹੈ। ਬਾਕੀ ਇਹਨਾਂ ਦੀਆਂ ਜਿਹੜੀਆਂ ਕੋਈ ਇੱਥੇ ਇਹਨਾਂ ਦੀਆਂ ਖਾਹਿਸ਼ਾਂ ਨੇ, ਕੀ ਨੇ, ਉਹ ਸਾਰਾ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜੀ।
ਅ, ਸਰ, ਗੱਲਬਾਤ ਵੀ ਹੋਈ ਹੈ, ਕਿਹੜੀਆਂ ਕਿਹੜੀਆਂ ਮੁੱਖ ਸਮੱਸਿਆਵਾਂ ਇਹਨਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ?
ਇੱਕ ਤਾਂ ਇਹਨਾਂ ਕੋਲੇ ਈਦਗਾਹ ਦਾ ਜਗ੍ਹਾ ਹੈ ਨਹੀਂ। ਇਹ ਚਾਹੁੰਦੇ ਨੇ ਵੀ ਸਾਨੂੰ ਈਦਗਾਹ ਦੀ ਜਗ੍ਹਾ ਮਿਲੇ, ਕਿਉਂਕਿ ਅ, ਜਿਹੜਾ ਇਸਲਾਮ ਦੇ ਵਿੱਚ ਜਿਹੜੀ ਈਦ ਹੈ, ਈਦ ਜਿਹੜੀ ਨਮਾਜ਼ ਈਦ ਵਾਲੇ ਦਿਨ ਕ- ਅਤਾ ਕਰਨੀ ਹੁੰਦੀ ਹੈ, ਉਹ ਈਦਗਾਹ 'ਚ ਖੁੱਲ੍ਹੇ 'ਚ ਕਰਨੀ ਹੁੰਦੀ ਹੈ। ਕਿਉਂਕਿ ਇਹਨਾਂ ਕੋਲ ਈਦਗਾਹ ਇੱਥੇ ਹੈ ਨਹੀਂ ਕੁਰਾਲੀ ਵਿੱਚ, ਤੇ ਫਿਰ ਇਹ ਮਸਜਿਦ ਦੇ ਅੰਦਰ ਹੀ ਕਰਦੇ ਨੇ। ਉਹ ਇਹਨਾਂ ਦੀ ਖਾਹਿਸ਼ ਹੈ ਵੀ ਖੁੱਲ੍ਹੇ ਵਿੱਚ ਸਾਨੂੰ ਈਦਗਾਹ ਮਿਲਣੀ ਚਾਹੀਦੀ ਹੈ ਜਿਹਦੇ 'ਚ ਅਸੀਂ ਨਮਾਜ਼ ਅਦਾ ਕਰ ਸਕੀਏ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੁਹਾਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ ਹੈ ਜੀ। ਤੁਹਾਡੇ ਵੱਲੋਂ ਲਗਾਤਾਰ ਮਿ- ਅ, ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਹੋ ਜਿਹਾ ਰਿਸਪੌਂਸ ਹੈਗਾ, ਕਿਹੜੀ ਕਿਹੜੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਵੱਲੋਂ ਆਮ ਤੌਰ ਤੇ ਤੁਹਾਡੇ ਉੱਤੇ?
ਅ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਤੋਂ ਔਰ ਅਸੀਂ ਫਤਿਹ ਵੱਲ ਵੱਧ ਰਹੇ ਹਾਂ। ਤੇ ਸਮੱਸਿਆਵਾਂ, ਕਿਉਂਕਿ ਹਲਕਾ ਬਹੁਤ ਵੇਰੀਡ ਹੈਗਾ, ਬਹੁਤ ਵੱਡਾ ਹੈਗਾ ਤੇ ਹਰ ਹਲਕੇ ਦੀਆਂ ਆਪਦੀਆਂ ਲੋਕਲ ਸਮੱਸਿਆਵਾਂ ਨੇ, ਹਰ ਕਮਿਊਨਿਟੀ ਦੀਆਂ ਆਪਦੀਆਂ ਲੋਕਲ ਸਮੱਸਿਆਵਾਂ ਨੇ, ਉਹ ਸਾਰੀਆਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਹੱਲ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਤੋਂ ਇਲਾਵਾ ਜਿਹੜੇ ਪੰਜਾਬ ਦੇ ਸੰਘੀ ਢਾਂਚੇ ਦੇ ਮੁੱਦੇ ਨੇ, ਸਾਡੇ ਸਿੱਖ ਕੌਮ ਦੇ ਪੰਥਕ ਮੁੱਦੇ ਨੇ, ਉਹ ਸਾਰੇ ਨੇ। ਬੇਸਿਕਲੀ ਜਿੰਨੀਆਂ ਘੱਟ ਗਿਣਤੀਆਂ ਨੇ, ਮਜ਼ਲੂਮ ਨੇ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਹੈ ਤੇ ਆਰਥਿਕ ਸਾਨੂੰ ਜਿਹੜੀ ਬਦਹਾਲੀ ਔਰ ਗੁਰਬਤ 'ਚ ਧੱਕਿਆ ਜਾ ਰਿਹਾ ਹੈ, ਉਹਨੂੰ ਕੰਟਰੋਲ ਕਰਨਾ ਔਰ ਉਹਨੂੰ ਠੀਕ ਕਰਨ ਦਾ ਹੀ ਸਾਰਾ ਏਜੰਡਾ ਹੈਗਾ। ਇਹੀ ਸਮੱਸਿਆਵਾਂ ਨੇ।
ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣਾ ਕਿਸ ਨਾਲ ਮੁਕਾਬਲਾ ਰੱਖਦੀ ਹੈ? ਕਿਉਂਕਿ ਹਲਕੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਚਰਚਾ 'ਚ ਆ ਰਹੀ ਹੈ ਵੀ ਚੰਦੂ ਮਾਜਰਾ ਸਾਹਿਬ, ਤੇ ਕਾਂਗਰਸ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਰਾਣਾ ਗੁਰਜੀਤ ਸਿੰਘ ਇੱਥੋਂ ਆ ਸਕਦੇ ਚੋਣ ਮੈਦਾਨ ਦੇ ਵਿੱਚ।
ਦੇਖੋ ਜੀ, ਇਹ ਸਾਰੇ ਨਾ ਕਹਿੰਦੇ ਨੇ ਵੀ ਮੌਸਮੀ ਡੱਡੂ ਨੇ। ਅੱਜ ਇਸ ਹਲਕੇ ਦੀ ਇੱਕ ਤਰਾਸਦੀ ਰਹੀ ਹੈ ਵੀ ਇੱਥੋਂ ਦਾ ਕਦੀ ਵੀ ਲੋਕਲ ਨੁਮਾਇੰਦ ਲੋਕਲ ਆਦਮੀ ਨੇ ਨਾ ਇਸ ਹਲਕੇ ਦੀ ਨੁਮਾਇੰਦਗੀ ਨਹੀਂ ਕੀਤੀ। ਸਭ ਤੋਂ ਪਹਿਲੀ ਗੱਲ ਹੈ ਕਿ ਮੈਂ ਇੱਥੋਂ ਦਾ ਲੋਕਲ ਨੁਮਾਇੰਦਾ, ਮੈਂ ਆਪਦਾ ਬਚਪਨ ਵੀ ਇਸ ਹਲਕੇ 'ਚ ਬੰਗੇ ਨਵਾਂ ਸ਼ਹਿਰ ਦੇ ਏਰੀਆ 'ਚ ਬਿਤਾਇਆ, ਸਕੂਲਿੰਗ ਮੋਹਾਲੀ ਤੋਂ ਕੀਤੀ, ਅੱਜ ਵੀ ਮੇਰਾ ਵ- ਵਪਾਰ ਉੱਥੇ ਹੈ, ਮੈਂ ਲੋਕਲ ਨੁਮਾਇੰਦਾ। ਹੁਣ ਤੁਸੀਂ ਜਿਹਦਾ ਦੀ ਜਿਨ੍ਹਾਂ ਦੀਆਂ ਵੀ ਗੱਲਾਂ ਕਰ ਰਹੇ ਹੋ, ਉਹ ਇੱਕ ਵੀ ਬੰਦਾ ਲੋਕਲ ਨਹੀਂ ਹੈਗਾ। ਉਹ ਆਉਂਦੇ ਨੇ, ਅੱਜ ਮਨੀਸ਼ ਤਿਵਾੜੀ ਕਿਉਂ ਨਹੀਂ ਉਹਨੂੰ ਦੇ ਰਹੇ ਨੇ? ਕਿਉਂਕਿ ਉਹਨੇ ਪੰਜ ਸਾਲ ਸ਼ਕਲ ਹੀ ਨਹੀਂ ਦਿਖਾਈ। ਅੱਜ ਜੇ ਗੁ- ਗੁਰਜੀਤ ਰਾਣੇ ਦੀ ਗੱਲ ਹੋ ਰਹੀ ਹੈ, ਮਾਲਵਿੰਦਰ ਦੀ ਗੱਲ ਹੋ ਰਹੀ ਹੈ, ਉਹ ਕੋਈ ਵੀ ਲੋਕਲ ਨਹੀਂ ਹੈ। ਤੋ ਅਸੀਂ ਲੋਕਲ ਆ, ਇਥੋਂ ਦੇ ਇਸ ਖਿੱਤੇ ਦੇ ਜੰਮਪਲ ਆ, ਸਾਡਾ ਇਹਨਾਂ ਕੀ ਮੁਕਾਬਲਾ ਕਰਨਗੇ?
ਅ, ਸਰ, ਤੁਸੀਂ ਖੁਦ ਆਪਣੇ ਆਪ ਨੂੰ ਲੋਕਲ ਦੱਸ ਰਹੇ ਹੋ, ਪਰ ਤੁਹਾਡੇ ਪਾਰਟੀ ਦੇ ਹੀ ਆਗੂ ਕੁਲਦੀਪ ਸਿੰਘ ਭਾਗੂਵਾਲ ਤਾਂ ਬਿਆਨ ਦੇ ਰਹੇ ਹੈ ਕਿ ਜਿਹੜੀ ਇਹ ਅ, ਟਿਕਟ ਦਿੱਤੀ ਗਈ ਹੈ ਉਹ ਆਗੂ ਖੁਦ ਬਾਹਰ ਦੇ ਨੇ।
ਦੇਖੋ ਜੀ,
ਤੇ ਦੂਜੇ ਪਾਸੇ ਉਹ ਆਪਣੀ ਵੀ ਦਾਅਵੇਦਾਰੀ ਕਰ ਰਹੇ ਹੈ ਕਿ ਮੈਂ ਇਸ ਪਾਰਟੀ ਤੋਂ ਆਜ਼ਾਦ ਵੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਮੈਂ ਚੋਣ ਲੜਾਂਗਾ ਜੀ।
ਮੇਰੀ ਗੱਲ ਜੇ ਕਿਸੇ ਨੇ ਕਿਸੇ ਦੇ ਚੜਨ ਤੇ ਕਿਸੇ ਦੇ ਕਹਿਣ ਤੇ ਕੁਝ ਨਹੀਂ ਹੋ ਸਕਦਾ।
ਚੋਣਾਂ ਦੇ ਵਿੱਚ ਆ ਰਹੇ
ਮੇਰਾ ਮੈਨੂੰ ਕਿਸੇ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਮੈਂ ਲੋਕਲ ਹਾਂ ਕਿ ਨਹੀਂ ਹੈ।
ਜੀ।
ਮੈਂ ਕਿੱਥੇ ਆਪਦਾ ਜੀਵਨ ਬਤੀਤ ਕੀਤਾ ਹੈ, ਉਹ ਮੈਂ ਉੱਥੋਂ ਦਾ। ਜਿਹੜਾ ਕੋਈ ਮੈਨੂੰ ਕੋਈ ਬਾਹਰਲਾ ਕਹਿੰਦਾ ਹੈ, ਉਹ ਮੈਨੂੰ ਦੱਸ ਤਾਂ ਦੇਵੇ ਨਾ ਮੈਂ ਬਾਹਰਲਾ ਕਿਵੇਂ ਹੈ। ਜੇ ਮੇਰੀਆਂ ਪ੍ਰਾਪਰਟੀਆਂ ਚੰਡੀਗੜ੍ਹ 'ਚ ਵੀ ਨੇ, ਮੋਹਾਲੀ 'ਚ ਵੀ ਨੇ, ਨਵੇਂ ਸ਼ਹਿਰ 'ਚ ਵੀ ਨੇ, ਤੇ that doesn't ਮੀਨ ਮੈਂ ਬਾਹਰ ਦਾ ਹੋ ਗਿਆ। ਮੈਂ ਆਪਦਾ ਤੁਹਾਡੇ ਸਭ ਨੂੰ ਦੱਸਣਾ ਚਾਹੁੰਦਾ, ਮੈਂ ਆਪਣੀ ਸਕੂਲਿੰਗ ਸੰਨ ਉੱਨੀ ਸੌ ਪਚੱਤਰ ਚ, ਜਦੋਂ ਇਹਨਾਂ ਬਹੁਤਿਆਂ ਦਾ ਜਨਮ ਵੀ ਨਹੀਂ ਸੀ ਹੋਇਆ, ਤੋਂ ਲੈ ਕੇ ਸੰਨ ਬਿਆਸੀ ਤੱਕ ਮੈਂ ਸ਼ਿਵਾਲਿਕ ਪਬਲਿਕ ਸਕੂਲ ਨਵਾਂ ਸ਼ਹਿਰ ਤੋਂ ਕੀਤੀ। ਮੇਰੇ mother Guru Nanak college for woman Banga ਦੇ ਉੱਥੇ ਪ੍ਰਿੰਸੀਪਲ ਰਹੇ ਨੇ। ਉਸ ਤੋਂ ਬਾਅਦ ਦੀ ਮੇਰੀ ਜਿਹੜੀ ਸਾਰੀ ਸਕੂਲਿੰਗ ਹੈ, ਉਹ ਯਾਦਵਿੰਦਰਾ ਪਬਲਿਕ ਸਕੂਲ ਮੋਹਾਲੀ ਦੀ ਹੈ।
ਮੇਰੀ ਅੱਜ ਵੀ ਫੈਕਟਰੀ ਮੋਹਾਲੀ 'ਚ ਹੈ। ਮੈਂ ਕਿਵੇਂ ਬਾਹਰ ਦਾ ਹੋ ਗਿਆ, ਮੈਨੂੰ ਹੀ ਕੋਈ ਸਮਝਾ ਦੇ ਤੂੰ।
ਅੱਜ ਅਸੀਂ ਇੱਥੇ ਮੁਸਲਿਮ ਭਾਈਚਾਰੇ ਕੋਲੇ ਆਏ ਹਾਂ, ਕਿਉਂਕਿ ਜਿਹੜੀਆਂ ਮਿਨੋਰਿਟੀਜ਼ ਨੇ ਪ- ਹਿੰਦੁਸਤਾਨ ਦੇ ਵਿੱਚ, ਇੱਕ ਬੜਾ ਹਿੰਦੂਜ਼ਮ ਦਾ ਥ੍ਰੈਟ ਬਣਿਆ ਹੋਇਆ ਹੈ। ਜਿੰਨੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਜਿਹੜੀਆਂ ਮਿਨੋਰਿਟੀਜ਼ ਤੇ ਜ਼ੁਲਮ ਹੋ ਰਿਹਾ ਹੈ, ਉਹਦੇ ਖਿਲਾਫ ਕੋਈ ਵੀ ਨਹੀਂ ਬੋਲ ਰਿਹਾ। ਸੋ ਇਹ ਜਿਹੜਾ ਭਾਈਚਾਰਾ ਹੈਗਾ ਹੈ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਈ ਜਗ੍ਹਾ ਟਾਰਗੇਟ ਹੋ ਰਿਹਾ ਹੈ ਮੁਸਲਿਮ ਭਾਈਚਾਰਾ ਹੈ, ਇਹਨਾਂ ਦੀਆਂ ਜਿਹੜੀਆਂ ਜੈਨੂਇਨ ਪ੍ਰੋਬਲਮਸ ਨੇ, ਹੁਣ ਜਿਹੜਾ ਰਾਈਟ ਟੂ ਰਿਲੀਜਨ ਹੈ, ਹਰ ਬੰਦੇ ਦਾ ਫੰਡਾਮੈਂਟਲ ਰਾਈਟ ਹੈ, ਤੇ ਜੇ ਸਰਕਾਰ ਇੱਥੇ ਅ, ਮੰਦਰਾਂ ਲਈ, ਗੁਰਦੁਆਰਿਆਂ ਲਈ, ਚਰਚਸ ਲਈ ਜਗ੍ਹਾ ਦੇ ਸਕਦੀ ਹੈ, ਸੋ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਜਿਹੜਾ ਇੱਥੇ ਈਦਗਾਹ, ਇਹਨਾਂ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ, ਉਹਦੇ ਲਈ ਜਗ੍ਹਾ ਸਬਸਿਡਾਈਜ਼ਡ ਰੇਟ ਤੇ ਸਰਕਾਰ ਨੂੰ ਇਮੀਡੀਏਟਲੀ ਅਲਾਟ ਕਰਨੀ ਚਾਹੀਦੀ ਹੈ। ਤੇ ਇਹ ਜਿਹੜਾ ਭਾਈਚਾਰਾ ਹੈਗਾ ਹੈ, ਇਹ ਗਰੀਬ ਹੈ, ਕਿਉਂਕਿ ਛੋਟੇ ਛੋਟੇ ਕਾਰੋਬਾਰ ਕਰਦੇ ਨੇ। ਇਹਨਾਂ ਕੋਲੇ ਇੰਨੇ ਸੋਰਸਸ ਨਹੀਂ ਹੈ ਕਿ ਇੰਨੀਆਂ ਮਹਿੰਗੀਆਂ ਜ਼ਮੀਨਾਂ ਇਹ ਖਰੀਦ ਸਕਣ। ਸੋ ਅਸੀਂ ਸਰਕਾਰ ਨੂੰ, ਕਿਉਂਕਿ ਬਾਜੀ ਕੁਸ਼ਲਪਾਲ ਸਿੰਘ ਮਾਨ ਇੱਥੋਂ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਹੈਗੇ ਨੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਤੇ ਇਹ ਜਿਹੜੇ ਇਹਨਾਂ ਦੇ ਫਾਦਰ ਸੀ ਸਰਦਾਰ ਜਸਵੰਤ ਸਿੰਘ ਮਾਨ, ਬੜੇ ਪ੍ਰੋਮਿਨੈਂਟ ਐਮਏ ਐਲਐਲਐਮ ਤੇ ਬੈਂਕ ਆਫ ਪੰਜਾਬ ਦੇ ਕੋ-ਫਾਊਂਡਰ ਸੀ। ਉਹਨਾਂ ਨੂੰ ਬਹੁਤ ਸ- ਸਮਝ ਹੈਗੀ ਸੀ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਸ- ਸਰਦਾਰ ਕੁਸ਼ਲਪਾਲ ਸਿੰਘ ਮਾਨ ਉਹਨਾਂ ਨੂੰ ਕਿ ਤੁਸੀਂ ਸਰਕਾਰ ਨਾਲ ਕਮਿਊਨੀਕੇਸ਼ਨ ਕਰਕੇ ਜਿਹੜੀ ਇੱਥੇ ਕੁਰਾਲੀ ਦੇ ਇਹ ਮੁਸਲਿਮ ਭਾਈਚਾਰੇ ਦੀ ਈਦਗਾਹ ਦਾ ਇਸ਼ੂ ਹੈਗਾ ਹੈ, ਉਹਨੂੰ ਆਪਾਂ ਪੁੱਡਾ ਨਾਲ ਮਿਲ ਕੇ ਰਿਜ਼ੋਲਵ ਕਰਾਈਏ, ਇਹਨਾਂ ਨੂੰ ਸਰਕਾਰੀ ਜ਼ਮੀਨ ਦੀ ਅਲਾਟਮੈਂਟ ਕਰਾਈਏ।